ਕਈ ਵਾਰੀ ਸਾਡਾ ਕੰਮ ਅੜ ਜੇ ਤੇ ਅਸੀਂ ਅਰਦਾਸ ਕਿਸ ਤਰ੍ਹਾਂ ਕਰੀਏ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਵੰਜਾ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਇਹ ਵੀ ਹੈ ਕਿ ਮੇਰੇ ਸਿੱਖ ਨੇ ਜਦੋਂ ਵੀ ਕੋਈ ਕਾਰਜ ਆਰੰਭ ਕਰਨਾ ਤੇ ਅਰਦਾਸ ਕਰਨੀ ਹੈ ਤੇ ਕੋਈ ਕਾਰਜ ਅੜੇਗਾ ਨਹੀਂ। ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਕਿਹਾ, ਕਹਿੰਦੇ ਅਰਦਾਸ ਕਿਸ ਤਰ੍ਹਾਂ ਕਰਨੀ ਹੈ? ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ। ਦੇਗ ਬਣਾਉਣ ਲੱਗਿਆਂ ਅਸੀਂ ਕਈ ਵਾਰੀ ਆਪਸ ਵਿੱਚ ਹੀ ਗੱਲਾਂ ਕੀਤੀ ਜਾਂਦੇ, ਨਹੀਂ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਲੱਗਿਆਂ ਜਪਜੀ ਸਾਹਿਬ ਦਾ ਪਾਠ ਕਰੋ। ਦੇਗ ਬਣਾ ਕੇ ਜਦੋਂ ਅੰਦਰ ਲੈ ਕੇ ਆਉਣੀ ਹੈ ਤੇ ਦੇਗ ਦੇ ਕੋਲ ਜਾਪ ਸਾਹਿਬ ਦਾ ਪਹਿਲਾ ਛੰਦ ਤੇ ਜਾਪ ਸਾਹਿਬ ਦਾ ਗੁਪਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਕਾਮੇ ਛੰਦ ਪੜ੍ਹਨਾ, ਜਾਪ ਸਾਹਿਬ ਦਾ ਆਖਰੀ ਛੰਦ ਪੜ੍ਹਨਾ, ਮੁੰਦਾਵਣੀ ਪੜ੍ਹਨੀ ਹੈ, ਤੇਰਾ ਕੀਤਾ ਜਾਤੋ ਨਾਹੀ ਸ਼ਬਦ ਪੜ੍ਹਨਾ ਤੇ ਆਨੰਦ ਸਾਹਿਬ ਦਾ ਪਾਠ ਸੰਪੂਰਨ ਕਰਕੇ ਅਰਦਾਸ ਕਰੋ। ਕਹਿਣ ਲੱਗੇ ਅੜਿਆ ਤੋਂ ਅੜਿਆ ਕੰਮ ਵੀ ਸੌਰ ਜਾਏਗਾ। ਕਿਉਂ? ਕਿਉਂਕਿ ਗੁਰੂ ਸ਼ਾਮਲ ਹੋ ਜਾਂਦਾ ਹੈ। ਜਿਨ੍ਹਾਂ ਕੰਮਾਂ 'ਚ ਗੁਰੂ ਸ਼ਾਮਲ ਕਰ ਲੈਨੇ ਆ ਨਾ, ਉਹ ਕੰਮ ਫਿਰ ਸਤਿਗੁਰੂ ਆਪ ਕਰਦੇ ਨੇ। ਧਿਆਨ ਕਰਿਓ।